ਉਹ ਵੀਰ ਜੀ ਪੱਗੇ ਵੀਰ ਦੇ ਪੱਧਰੀ ਤੋਂ ਮੋਹਰਾਂ ਲੱਗ ਗਈਆਂ ਜੀ। ਤਿੰਨ ਕਬੂਤਰ ਆ ਜੋ।
ਹਾਂ, ਛੱਡ ਦੇ, ਛੱਡ ਦੇ।
ਤੇ ਦੋ ਕਬੂਤਰ ਆ ਜੋ ਤੇ ਇੱਕ ਕਬੂਤਰ ਆ ਛੱਡਿਆ ਵੀਰ ਜੀ।
ਕੀ ਨਾ ਫੜਨੀ।
ਇੱਕ ਕਬੂਤਰ ਆ। ਛਿਆਂ ਕਬੂਤਰਾਂ ਨੂੰ ਮੋਹਰਾਂ ਲਾਤੀਆਂ।
ਆ ਵੀਰ ਜੀ, ਮਲਕੀਤ ਸੋਹਲ ਦੇ ਘਰੇ ਅਸੀਂ ਪਹੁੰਚ ਚੁੱਕੇ ਆਂ।
ਆ ਵੀਰ ਜੀ, ਮਨਜੀਤ ਘਰਿਆਲੇ ਦੇ ਮੋਹਰਾਂ ਲੱਗ ਗਈਆਂ ਜੀ, ਠੀਕ ਹੈ। ਚਾਰ ਕਬੂਤਰ ਆ ਤੇ ਦੋ ਕਬੂਤਰੀਆਂ ਉੱਧਰ ਜੀ।
ਚੱਲ।
ਵੀਰ ਜੀ, ਪਿੰਡ ਮੋਦਿਆਂ ਤੋਂ ਛੇਵੇਂ ਕਬੂਤਰ ਉੱਡ ਗਏ ਆ।
ਵੀਰ ਜੀ, ਆ ਸੇਵਕ ਵੀਰ ਦੇ ਕਬੂਤਰ ਜੇ, ਜਾਲ ਤੇ ਬਣਾਉਂਦੇ ਜੇ ਤਿੰਨ। ਆ ਤਹਿ ਬੱਧੀ ਜੇ ਵੀਰ ਜੀ।
ਆ ਵੀਰ ਜੀ, ਮੀਤੇ ਵੀਰ ਦੇ ਆ ਥੱਲੇ ਜਾਲ ਤੋਂ ਕਬੂਤਰ ਆ ਪੰਜ ਤੇ ਇੱਕ ਉਹ ਕਬੂਤਰੀ ਆ ਨੁੱਕ ਜਿਹੇ 'ਚ ਲੱਗੀ ਜਿਹੜੀ, ਇਹ ਬੰਨ੍ਹਤੀ ਆ ਪਤਾ ਹੈ। ਬਾਕੀ ਚਲੋ ਮਾਲਕ ਦੀ ਕਿਰਪਾ, ਦਇਆ ਮਿਹਰ ਹੈ।
ਇਹ ਜੱਗ ਗੋਗੋ ਨੋਨੀ ਵੀਰ ਦੇ ਜੀ ਕਬੂਤਰ ਵੱਜ ਗਏ।
ਲਓ ਵੀਰ ਜੀ, ਆਹ ਪਏ ਜੀ ਨਾ, ਆਹ ਵੇਖੋ, ਤਿੰਨ ਥੱਲੇ, ਇੱਕ ਉਹ ਤੇ ਤਿੰਨ ਵੀਰ ਨੇ ਬੰਨ੍ਹਤੇ ਆ ਪਿੰਜਰੇ ਦੇ ਉੱਤੇ।
ਉਹਨਾਂ ਆਉਂਦੇ ਜੇ ਬੰਨ੍ਹਣ ਦੇ ਤੈ ਉਲਟ ਪੁਲਟ ਹੋ ਗਈ ਤਾਂ ਲੇਟ ਹੋਈ ਹੈ, ਮਾੜਾ ਜਿਹਾ ਦੱਸ ਦਿਓ।
ਆ ਲਓ। ਹਾਂਜੀ।
10 ਮਿੰਟਾਂ ਹੀ ਬੰਨ੍ਹਣ ਡੈ ਪਏ।
ਹਾਂਜੀ ਹਾਂਜੀ, ਉਹ ਨੇ ਬਣਾ ਉਹਦੇ ਦਿੱਤੇ ਸੀ, ਉਹ ਪਿੰਜਰੇ 'ਚ ਪਾਏ ਸੀ, ਤਾਂ ਕਰਕੇ ਥੋੜ੍ਹੀ ਜਿਹੀ ਲੇਟ ਹੋਏ ਸੀ। ਕੋਈ ਗੱਲ ਨਹੀਂ, ਬਾਕੀ ਠੀਕ ਆ, ਓਕੇ ਆ। ਤਿੰਨ ਉੱਪਰ ਤੇ ਤਿੰਨ ਥੱਲੇ।
ਹਾਂ ਵੀਰ ਜੀ।
ਇੱਧਰ ਵੇਖ ਮੌਸਮ ਕਿੱਦਾਂ ਦਾ ਹੋ ਗਿਆ। ਇੱਧਰ ਦੇਖ।
ਆ ਵੀਰ ਜੀ ਮਨਜੀਤ ਘਰਿਆਲੇ ਦੇ ਵੀਰ ਜੀ ਤਹਿ ਵੱਜ ਗਈ ਕਬੂਤਰਾਂ ਦੀ।
ਆ ਜੀ ਨੋਨੀ ਗੱਗੂ ਗੋਹੇ ਤੋਂ ਵੀਰ ਜੀ, ਉਹਦੀ ਛੱਤ ਤੇ ਵੀਰ ਜੀ ਕਬੂਤਰ ਬੱਝੇ। ਇੱਕ ਵੀਰ ਜੀ ਛਤਰੀ ਤੇ ਵੱਜਾ, ਪੰਜ ਵੀਰ ਜੀ ਥੱਲੇ ਵਿਹੜੇ 'ਚ ਵੱਜੇ।
ਵੀਰ ਜੀ, ਆ ਪੱਗੇ ਵੀਰ ਦੀ ਤਹਿ ਜੋ ਪੱਧਰੀ ਤੋਂ। ਤਿੰਨ ਤੇ ਦੋ ਕਬੂਤਰ ਪੰਜ ਐ, ਬਿਲਕੁਲ ਕੋਠੇ ਦੇ ਵਿਚਕਾਰ ਬੰਨੇ ਜੋ। ਤੇ ਇੱਕ ਕਬੂਤਰ ਬੱਝਾ ਉਹ ਛੜੀ ਤੇ। ਛੇ ਕਬੂਤਰ ਬੰਨੇ ਜੋ ਪੱਗਾ ਵੀਰ ਪੱਧਰੀ ਤੋਂ।
ਆ ਵੀਰ ਜੀ, ਲਾਡੀ ਵੀਰ ਦੀ ਤਹਿ ਬੱਧੀ ਗਈ ਹੈ, ਲਾਡੀ ਭਿੱਖੀਵਿੰਡ। ਆ ਪੰਜ ਕਬੂਤਰ ਪਿੰਜਰੇ 'ਚ ਜੇ ਤੇ ਛੇਵਾਂ ਕਬੂਤਰ ਆ ਬੱਧਾ ਜੇ ਉੱਤੇ ਛਤਰੀ ਦੇ, ਤੇ ਅਸੀਂ ਪਿੱਛੇ ਹੋ ਕੇ ਬੈਠੇ ਜੇ ਇਹਦੇ। ਲਓ ਜੀ, ਕਰੋ ਚੈੱਕ।
ਸੋਹਲ ਦੀ ਤਹਿ ਜੋ ਵੇਖ ਲਓ। ਆ ਪਿੰਜਰਾ ਤੇ ਛਤਰੀ।
ਵੀਰ ਜੀ, ਆ ਇੱਕ ਛਤਰੀ ਤੇ ਕਬੂਤਰ ਬੱਧਾ ਵਾ ਤੇ ਪੰਜ ਨਾਲ ਵੀਰ ਜੀ ਜਾਲ ਚ ਪਾਏ ਜੋ, ਪ੍ਰੀਤ ਵੀਰ ਦੇ ਮਾਣੀ ਮੱਲੀਆਂ ਤੋਂ।
ਆਹ ਤਹਿ ਬੱਝੀ ਜੇ ਇੱਕ ਛਤਰੀ ਤੇ ਜੇ ਤੇ ਆ ਪੰਜ ਕਬੂਤਰ ਥੱਲੇ ਬੱਝੇ। ਆਹ ਤਹਿ ਬੱਝੀ ਜੇ ਇੱਕ ਛਤਰੀ ਤੇ ਜੇ ਤੇ ਆ ਪੰਜ ਕਬੂਤਰ ਥੱਲੇ ਬੱਝੇ।
ਆ ਵੀਰ ਜੀ ਕੀਪਾ ਖਾਲੜਾ, ਪੰਜ ਬੰਨੇ ਆਪਾਂ ਥੱਲੇ ਤੇ ਇੱਕ ਛਤਰੀ ਤੇ ਵੱਜਾ ਜੋ, ਠੀਕ ਹੈ ਜੀ।
ਲਓ ਵੀਰ ਜੀ, ਬੰਨਤੀ ਜੱਤ ਹੈ, ਠੀਕ ਹੈ। ਚਾਰ ਆ ਥੱਲੇ ਜੇ, ਦੋ ਆ ਉੱਪਰ ਜੇ, ਠੀਕ ਹੈ। ਆ ਦੇਖ ਲਓ ਜੀ, ਠੀਕ ਹੈ। ਹੁਣ ਤਾਂ ਨਹੀਂ ਗੁੱਸਾ ਕਿਸੇ ਗੱਲ ਦਾ ਭਰਾ, ਆ ਬਣਾ ਤੇ ਜੇ ਆਪਾਂ।
ਨਹੀਂ ਡੇਪਣੀ। ਸ਼ੇਰੇ ਵੀਰ, ਲੈ ਢਾਂਗੀ ਨੂੰ ਡੰਡਾ ਲਾਤਾ ਈ, 10 ਫੁੱਟ ਦੀ ਢਾਂਗੀ। ਖੁਸ਼ ਆ ਤੂੰ ਗੁਰੂਆ? ਪਹਿਲਾਂ ਦੱਸ ਤੈਨੂੰ ਆਪਾਂ ਜਿੰਨੀ ਕਹਿੰਦੇ ਉਨੀ ਉੱਚੀ ਕਰ ਦਿੰਦੇ ਆ। ਗੱਲ ਕਰ, 20 ਫੁੱਟੀ ਕਰ ਦਈਏ। ਨਹੀਂ ਡੇਪਣੀ। ਸ਼ੇਰੇ ਵੀਰ, ਲੈ ਢਾਂਗੀ ਨੂੰ ਡੰਡਾ ਲਾਤਾ ਈ, 10 ਫੁੱਟ ਦੀ ਢਾਂਗੀ। ਖੁਸ਼ ਆ ਤੂੰ ਗੁਰੂਆ? ਪਹਿਲਾਂ ਦੱਸ ਤੈਨੂੰ ਆਪਾਂ ਜਿੰਨੀ ਕਹਿੰਦੇ ਉਨੀ ਉੱਚੀ ਕਰ ਦਿੰਦੇ ਆ। ਗੱਲ ਕਰ, 20 ਫੁੱਟੀ ਕਰ ਦਈਏ।
ਆ ਵੇ ਸ਼ੇਰੇ ਵੀਰ ਭਰਾਵਾ, ਵੇਖ ਲੈ ਪੈਪ ਕਿੱਥੇ ਪਾਉਣ ਲੱਗਾ ਈ।
ਹੁਣ ਸ਼ੇਰਿਆ ਗੱਲ ਕਰ।
ਪੈਪ ਹੀ ਇੰਨੀ ਆ ਤੇ ਕੀ ਕਰੀਏ? ਆਏ ਉਨੀ ਆਵੇ ਸਿਰ ਤੋਂ ਕਿੱਥੇ ਆ ਬੰਨੀ ਤੇ ਖਲੋਤਾ ਈ ਮੁੰਡਾ। ਉਹ ਵੀਡੀਓ ਦੂਰੋਂ ਬਣੀ ਭਰਾਵਾ, ਤਾਂ ਕਰ ਲੱਗਦੀ ਆ।
ਨਹੀਂ ਨਹੀਂ, ਬੰਦ ਯਾਰ, ਉੱਚੀ ਕਰਕੇ ਗੜੀ ਹੋਈ ਇੰਨੀ ਨਾ।
ਆ ਵੀਰ ਰੋਸ਼ਨ ਵੀਰ ਦੇ ਘਰੋਂ ਜੇ। ਆ ਵੀਰ ਰੋਸ਼ਨ ਵੀਰ ਦੇ ਘਰੋਂ ਜੇ। ਲਓ ਵੀਰ ਜੀ, ਲਾਤੀ ਛਤਰੀ। ਆਹ ਖਾਲੀ ਕਰਤਾ। ਆਹੋ ਦੋ ਲੱਗੀਆਂ, ਇੱਕ ਲੱਗੀ ਛਤਰੀ ਤੇ ਇੱਕ ਪਿੰਜਰਾ।
ਸਤਿ ਸ਼੍ਰੀ ਅਕਾਲ ਵੀਰ ਜੀ। ਆ ਲਓ ਵੀਰ ਜੀ, ਆ ਮਲਕੀਤ ਫੌਜੀ ਤੇ ਜੇ ਭਿੱਖੀਵਿੰਡ ਵਾਲੇ ਤੇ। ਆ ਵੀਰ ਜੀ ਛਤਰੀ ਲੱਗੀ ਆਪਣੀ।
ਆ ਵੇਖ ਲਓ ਵੀਰ ਜੀ, ਗੋਪੀ ਭਲਵਾਨ ਫਰੰਦੀਪੁਰ ਦੇ ਕਬੂਤਰ, ਜਿਹਦੀ ਤਹਿ ਵਿਹੜੇ 'ਚ ਵੀ ਬਹਿੰਦੇ ਆ ਤੇ ਆਪਣੇ ਜਾਲ ਤੇ ਬਹਿੰਦੇ ਆ। ਦੋ ਜਾਲ ਤੇ ਬਹਿੰਦੇ ਆ ਤੇ ਆਹ ਚਾਰ ਥੱਲੇ ਬੱਝੇ ਆ ਤੇ ਆਹ ਸਾਰੀ ਤਹਿ ਜੇ, ਇੱਥੇ ਕਬੂਤਰ ਇਹਨਾਂ ਦੇ ਬਹਿੰਦੇ ਆ। ਕੰਧ, ਬਰਾਂਡਾ ਇੱਧਰ ਮਗਰ ਆਹ ਸਾਰਾ ਹੀ ਆ ਘਰ। ਠੀਕ ਹੈ ਜੀ। ਮੁੜ ਕੇ ਕੋਈ ਮੇਰਾ ਵੀਰ ਇਤਰਾਜ਼ ਨਾ ਕਰੇ। ਆਹ ਵੇਖ ਲਓ। ਕਰ ਲਓ ਚੈੱਕ, ਇੱਧਰ ਡੰਗਰਾਂ ਵਾਲਾ ਬਰਾਂਡਾ ਜੀ, ਇੱਥੇ ਬਹਿ ਖੁੱਡੇ ਦੇ ਨਾਲ ਬਿਲਕੁਲ। ਬਸ।
ਡਾਕਟਰ ਹੀਰਾ ਸਿੰਘ।
ਹੀਰਾ ਸਿੰਘ।
ਪਿੰਡ ਨਾਰਲੀ।
ਪਿੰਡ ਨਾਰਲੀ। ਦੋ ਕਬੂਤਰ ਜਾਲ ਤੇ,
ਇੱਕ ਛਤਰੀ ਤੇ,
ਇੱਕ ਹੈ ਛਤਰੀ ਤੇ,
ਤਿੰਨ ਕਬੂਤਰ ਇਸ ਜਾਲ ਤੇ ਸਾਹਮਣੇ।
ਤਿੰਨ ਕਬੂਤਰ ਸਾਹਮਣੇ। ਚੈੱਕ ਕਰ ਲਓ, ਜਿਹਨੂੰ ਵੀ ਡਾਊਟ ਆ ਆਣ ਕੇ ਚੈੱਕ ਕਰ ਸਕਦਾ।
ਮਣੀ ਵੀਰ ਦੇ 16 ਤੋਂ ਪੰਜ ਕਬੂਤਰ ਨੀਵੇਂ ਨੀਵੇਂ ਫਿਰਦੇ ਆ, ਛੇਵਾਂ ਕਬੂਤਰ ਉੱਚਾ ਜੋ ਬਾਰਡਰ ਪਾਰ ਕਰਨ ਦੇ ਜੋ।
ਆ ਲੈ ਭੋਲੇ ਵੀਰ, ਇਦਾਂ ਦੇ ਬੱਦਲ ਹੀ ਆਹ ਟੁੱਟਵੇਂ ਬੱਦਲ ਆ, ਸੰਘਣਾ ਨਹੀਂ ਕੋਈ ਬੱਦਲ ਹੈਗਾ। ਇਦਾਂ ਦੇ ਹੀ ਬੱਦਲ, ਇਹ ਨਹੀਂ ਕੁਝ ਆਂਦੇ।
ਪੰਜ ਕਬੂਤਰ ਉੱਡਣ ਦੇ ਜੋ, ਆ ਵੇਖੋ ਨੀਵੇਂ ਨੀਵੇਂ। ਛੇਵਾਂ ਕਬੂਤਰ ਉੱਚਾ ਹੈ। 9, 9:30 ਵਜੇ ਦਾ ਤਾਂ ਹੈ, ਆਇਆ ਨਹੀਂ ਹਲੇ ਤੱਕ। ਤੇ ਆ ਪੰਜ ਕਬੂਤਰ ਨੀਵੇਂ ਫਿਰਦੇ ਆ। ਮਣੀ ਵੀਰ 16 ਵਾਲੇ ਦੇ ਪੰਜ ਕਬੂਤਰ ਨੀਵੇਂ ਆਏ ਆ, ਇੱਕ ਫੇਰ ਉੱਚਾ ਚਲੇ ਗਿਆ ਜੋ। ਪੰਜ ਕਬੂਤਰ ਆ ਫਿਰਦੇ ਆ।
ਆ ਵੀਰ ਆ ਗਏ ਸਾਰੇ ਛੇ ਦੇ ਛੇ ਹੀ। ਆ ਜਾਓ ਦਲੇਰ ਬੱਚੀਵਿੰਡ।
ਮਣੀ ਵੀਰ ਦੇ 16 ਤੋਂ ਪੰਜ ਕਬੂਤਰ ਆਏ ਜੋ ਨੀਵੇਂ, ਇੱਕ ਫੇਰ ਉੱਚਾ ਜੋ, ਇੱਕ ਕਬੂਤਰ ਉੱਚਾ ਜੋ ਇਹਨਾਂ ਦਾ। ਬਾਕੀ ਪੰਜ ਆਈਆਂ ਜੋ, ਆ ਵੇਖ ਲਓ ਨੀਵੀਆਂ।
ਥੋੜਾ ਜਿਹਾ ਟਾਈਟ ਹੀ ਰੱਖਿਆ ਕੰਮ।
ਇਹਨਾਂ ਦੇ ਨਾਲ ਹੀ ਤੇ ਉਹ ਫੇਰ ਮੁੜ ਗਿਆ, ਇਹ ਨੀਵੀਆਂ ਆ ਗਈਆਂ ਪੰਜੇ।
ਲੱਭਾ ਇੱਕ ਨਹੀਂ ਲੱਭਾ।
ਆਹ ਕਬੂਤਰ ਉੱਡਦੇ ਵੀਰ ਜੀ ਛੀਏ ਹੀਰੇ ਡਾਕਟਰ ਦੇ। ਤੇ ਹੁਣ ਆਪਾਂ ਗਾਂਹ ਚੱਲੇ ਆ ਇੱਥੇ ਕਿਸੇ ਹੋਰ ਖੁੱਡੇ ਤੇ, ਤੁਹਾਨੂੰ ਫੇਰ ਅਪਡੇਟ ਦਿੰਦੇ ਆ। ਠੀਕ ਜੀ ਵੀਰ ਜੀ। ਉਹ ਆ ਵੀਰ ਦੇ ਸਾਹਮਣੇ ਤਾਏ, ਇੱਥੇ ਕਬੂਤਰ ਪੈਂਦੇ ਜੇ। ਆਹ ਫਿਰਦੇ ਜੇ ਕਬੂਤਰ।
ਜੀ ਫਿਰਦੇ ਜੇ ਕਬੂਤਰ 6 ਦੇ 6 ਹੀ, ਵੇਖ ਲਓ। ਪਿੰਡ ਬੱਚੀਵਿੰਡ ਆ ਜਾਂਦੇ, ਵੇਖ ਲਓ।
ਪਿੰਡ ਦੋਦੇ ਵੀਰ ਰੇਸ਼ਮ ਰੋਸ਼ਨ ਵੀਰ ਦੇ ਕਬੂਤਰ ਚਾਰੇ ਸਹੀ ਜੀ। ਆਹ ਉੱਡਣ ਡਿਆ ਜੀ।
ਲਓ ਜੀ, ਆਹ ਕਬੂਤਰ ਜੀ ਪਾ ਦੀ ਮੀਤੇ ਭਲਵਾਨ ਦੇ। ਛੀਏ ਦੇ ਛੀਏ ਬੋਲਣ ਡਿਆ ਬਿਲਕੁਲ। ਆ ਲਓ ਜੀ, ਆਹ ਦੋ ਨੀਵੇਂ, ਚਾਰੇ ਐ ਛੀਏ ਕਬੂਤਰ ਨੰਗੇ ਫਿਰਨ ਡਏ। ਲਓ ਜੀ।
ਹਾਂਜੀ ਵੀਰ ਜੀ, ਆਏ ਬਹਾਦਰ ਦੇ ਕਬੂਤਰ ਸਾਹਮਣੇ ਛੀਏ ਫਿਰਨ ਦੇ ਬਿਲਕੁਲ ਕਲੀਅਰ, ਠੀਕ ਆ। ਤੇ ਮੰਨ ਲਓ ਕਲੀਅਰ ਦੇ ਸਾਹਮਣੇ ਬਾਹਲੇ ਉੱਚੇ ਉੱਚੇ ਨਹੀਂ ਆ। ਤੇ ਆਹ ਟਾਂਗੀ ਟੂੰਗੀ ਲੱਗੀ ਜੇ ਬਹਾਦਰ ਵੀਰ ਦੀ।
ਆ ਵੀਰ ਜੀ ਪਿੰਡ ਬੱਚੀਵਿੰਡ ਦਲੇਰੇ ਵੀਰ ਦੇ ਆ ਕਬੂਤਰ ਵੇਖ ਲਓ, 6 ਦੇ 6 ਵਧੀਆ ਫਿਰਦੇ ਜੋ। 2 ਵੱਜ ਗਏ ਤੇ 14 ਮਿੰਟ ਤੇ। ਆ ਵੀਰ ਜੀ ਆ ਆ ਗਏ ਜੋ, ਆ ਜਾਂਦੇ ਜੀ ਵੀਰ ਜੀ 6 ਦੇ 6। ਤੇ ਆ ਵੀਰ ਮੋਹਰਾਂ ਵਾਲੇ ਜੋ ਦੋ ਆ, ਤੇ ਆਹ ਵੀਰ ਦੇ ਘਰੋਂ ਉੱਡੇ ਜਾ, ਉਹ ਬੈਠਾ ਜੀ ਵੀਰ। ਤੇ ਆ ਵੀਰ ਦੀਆਂ ਛਤੜੀਆਂ ਲੱਗੀਆਂ ਜੀ। ਆ ਵੀਰ ਜੀ ਪਿੰਡ ਬੱਚੀਵਿੰਡ ਦਲੇਰੇ ਵੀਰ ਦੇ ਆ ਕਬੂਤਰ ਵੇਖ ਲਓ, 6 ਦੇ 6 ਵਧੀਆ ਫਿਰਦੇ ਜੋ। 2 ਵੱਜ ਗਏ ਤੇ 14 ਮਿੰਟ ਤੇ। ਆ ਵੀਰ ਜੀ ਆ ਆ ਗਏ ਜੋ, ਆ ਜਾਂਦੇ ਜੀ ਵੀਰ ਜੀ 6 ਦੇ 6। ਤੇ ਆ ਵੀਰ ਮੋਹਰਾਂ ਵਾਲੇ ਜੋ ਦੋ ਆ, ਤੇ ਆਹ ਵੀਰ ਦੇ ਘਰੋਂ ਉੱਡੇ ਜਾ, ਉਹ ਬੈਠਾ ਜੀ ਵੀਰ। ਤੇ ਆ ਵੀਰ ਦੀਆਂ ਛਤੜੀਆਂ ਲੱਗੀਆਂ ਜੀ। ਆ ਵੀਰ ਜੀ ਪਿੰਡ ਬੱਚੀਵਿੰਡ ਦਲੇਰੇ ਵੀਰ ਦੇ ਕਬੂਤਰ ਆ ਫਿਰਦੇ ਜੇ ਛੇਵੇਂ ਹੀ। ਆ ਵੇਖ ਲਓ, ਕਲੀਅਰ ਕਰ ਲਓ।
ਜੀ ਛੀਏ ਕਬੂਤਰ ਭਲਵਾਨ ਜੀ ਗੋਪੀ ਫਰੰਦੀਪੁਰ ਦੇ ਆ ਬਿਲਕੁਲ ਕਲੀਅਰ ਸਾਹਮਣੇ ਫਿਰਨ ਦੇ ਜੇ। ਤੇ ਤੈ ਤੁਹਾਨੂੰ ਵਿਖਾ ਦਿੰਨੇ, ਘਰੇ ਬੱਧੀ ਆ। ਆ ਜੀ ਗੋਪੀ ਫਰੰਦੀਪੁਰ ਭਲਵਾਨ ਦੀ ਤੈ ਬੱਝੀ ਜੇ, ਠੀਕ ਹੈ ਗਰੁੱਪ ਵਾਲਿਓ। ਤਿੰਨ ਕਬੂਤਰ ਥੱਲੇ ਬੱਝੇ ਜੇ ਤੇ ਉਹ ਸਾਹਮਣੇ ਕਬੂਤਰ ਉੱਡਣ ਦੇ ਜੇ ਛੀਏ ਹੀ, ਠੀਕ ਆ। ਤੇ ਟਾਂਗੀ ਨਹੀਂ ਮੇਰੇ ਖਿਆਲ ਭਲਵਾਨ ਹੋਣਾਂ ਲਾਈ ਸਵੇਰ ਦੀ। ਤੇ ਆ ਸਾਹਮਣੇ ਜੇ।
ਉਹ ਸੰਤਰੀ ਆ।
ਠੀਕ ਠੀਕ।
6 ਦੇ 6 ਡਾਕਟਰ ਦੇ ਨਾਰਲੀ ਤੋਂ ਹੀਰੇ ਡਾਕਟਰ।
ਉਹ ਸੰਤਰੀ ਆ।
ਠੀਕ ਠੀਕ।
6 ਦੇ 6 ਡਾਕਟਰ ਦੇ ਨਾਰਲੀ ਤੋਂ ਹੀਰੇ ਡਾਕਟਰ।
ਆਹ ਵੇਖ ਲਓ ਵੀਰ ਜੀ, ਮਣੀ ਵੀਰ ਦੇ ਜੋ 16 ਤੇ ਪੰਜੇ ਕਬੂਤਰ ਆਏ ਜੋ, ਉਹ ਕਬੂਤਰ ਨਹੀਂ ਜੀ ਆਇਆ।
ਆ ਵੀਰ ਜੀ ਛੰਨੀ ਛੀਏ ਕਬੂਤਰਾ ਫਿਰਨ ਡਿਆ ਨੀਵੇਂ।
ਉਹ ਵੀ ਲੋੜ ਨਹੀਂ ਤੇ।
ਹਾਂਜੀ ਵੀਰ ਜੀ, ਭੇਜੂ ਅੰਕਲ ਖਾਲੜਾ, ਚੌਵੇਂ ਕਬੂਤਰ।
ਵੀਰ ਜੀ ਮਨਜੀਤ ਘਰਿਆਲਾ ਵੀਰ ਜੀ, ਪਹਿਲਾ ਕਬੂਤਰ ਬੈਠਾ 4:56 ਤੇ। 4:56 ਦੇ ਵਿੱਚ ਪਹਿਲਾ ਕਬੂਤਰ ਬੈਠਾ ਜੋ। ਵੀਰ ਜੀ ਮਨਜੀਤ ਘਰਿਆਲਾ ਵੀਰ ਜੀ, ਪਹਿਲਾ ਕਬੂਤਰ ਬੈਠਾ ਵੀਰ ਜੀ 4:56 ਤੇ ਵੀਰ ਜੀ। ਆਹ ਮੋਹਰ ਦੀ ਆ ਵੀਰ ਜੀ ਕਬੂਤਰ।
ਇੱਥੋਂ ਪਤਾ ਨਹੀਂ ਦੀਦੇ ਕਿ ਨਹੀਂ। ਆਏ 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 ਆਉਂਦੇ ਵਿੱਚ ਦੋ ਤੇ ਆ ਫਿਰਨ ਦੇ ਮੈਨੂੰ ਯਾਦ ਹੈ ਭੇਜੇ ਫੌਜੀ ਦੇ, ਹੋਰ ਪਤਾ ਨਹੀਂ ਕਿੰਨੇ ਉੜਦੇ।
5:03 ਤੇ ਵੀਰ ਜੀ ਪਹਿਲੀ ਕਬੂਤਰੀ ਜਿੰਦਾ ਛੰਨਾ ਵੀਰ ਦੀ ਬਹਿ ਗਈ ਜੀ।
ਇਹ ਵੀਰ ਦੇ ਕਬੂਤਰ ਬਹਿੰਦੇ ਜੋ ਆ ਵੇਖ ਲਓ ਜੀ।
ਜਿੰਦੇ ਛੰਨੇ ਦੀ ਪਹਿਲੀ ਬੈਠੀ 5-3 ਦੇ।
ਤਿੰਨੇ ਜੋ।
ਜਿੰਦੇ ਛੰਨੇ ਦਾ ਪਹਿਲਾ ਬੈਠਾ ਹੈ 5-3।
ਪੰਜ ਉਹਦੇ ਇਹਦੇ ਉਹਦੇ ਦੋਵਾਂ ਦੇ ਆ।
ਉਹਨਾਂ ਦੋਵਾਂ ਦੇ ਹੀ, ਇਹਦਾ ਇੱਕ ਬਹਿ ਗਿਆ
ਚੌਥਾ ਕਬੂਤਰ, ਤੀਜਾ ਕਬੂਤਰ ਬਹਿ ਗਿਆ ਜੀ। ਇੱਕ ਕੱਟਿਆ ਗਿਆ ਸੀ, ਆ ਤੀਜਾ ਕਬੂਤਰ ਬਹਿ ਗਿਆ ਜੋ 5-4 ਤੇ।
ਹਾਂਜੀ ਹਾਂਜੀ, ਜਿਹੜੇ ਇੱਧਰ ਆਪਣੇ ਬੱਚੀਵਿੰਡ ਉੱਡੇ ਕਬੂਤਰ, ਜਿਹੜੇ ਇੱਧਰ ਆਪਣੇ ਉੱਡੇ ਏਰੀਏ 'ਚੋਂ। ਹਾਂਜੀ ਹਾਂਜੀ, ਜਿਹੜੇ ਇੱਧਰ ਆਪਣੇ ਬੱਚੀਵਿੰਡ ਉੱਡੇ ਕਬੂਤਰ, ਜਿਹੜੇ ਇੱਧਰ ਆਪਣੇ ਉੱਡੇ ਏਰੀਏ 'ਚੋਂ।
ਆ ਵੀਰ ਜੀ ਚੌਵੇਂ ਕਬੂਤਰ ਅੰਕਲ ਜੀ ਦੇ, ਅੰਕਲ ਭੇਜਾ ਖਾਲੜਾ
ਦੇ।
ਵੀਰ ਜੀ ਆਹ ਵੇਖੋ, ਸ਼ੇਰੂ ਗੱਗੂ ਦੇ ਦੋ ਕਬੂਤਰ ਉੱਡਣ ਡਏ।
ਵੀਰ ਜੀ ਮਲਕੀਤ ਫੌਜੀ ਬੋਲਦਾ ਭਿੱਖੀਵਿੰਡ ਵਾਲਾ। ਵੀਰ ਜੀ ਆਹ ਆਪਣਾ ਤੀਜਾ ਕਬੂਤਰ ਬਹਿ ਗਿਆ ਜੀ, ਤੀਜਾ ਕਬੂਤਰ ਬਹਿ ਗਿਆ ਵੀਰ ਜੀ।
ਆ ਮਨਿੰਦਰ ਖਾਲੜੇ ਦੇ ਦੋ ਜਾਨਵਰ ਆ ਬਹਿੰਦੇ ਜੋ, ਇੱਕ ਕਬੂਤਰ ਉੱਚੀ ਹੈ।
ਕੱਕੀ ਬਹਿਣਾ ਪਹਿਲਾਂ, ਕੱਕੀ ਬਹਿਣਾ ਤੈਨੂੰ ਕਿਹਾ ਪਹਿਲਾਂ, ਪਹਿਲਾਂ ਕੱਕੀ ਪਹਿਲਾਂ।
ਦੋਵੇਂ ਬਹਿ ਗਏ ਜੀ।
ਅੰਕਲ ਭੇਜੂ ਖਾਲੜਾ, ਦੋ ਕਬੂਤਰ ਤੇ ਇੱਕ ਕਬੂਤਰ ਉੱਚਾ ਵੀਰ ਜੀ।
ਬੱਚੀਵਿੰਡ ਪਿੰਡ ਜੋ ਵੀਰ ਦਾ ਤੇ ਦਲੇਰਾ ਵੀਰ ਦੇ ਆ ਫਿਰਦੇ ਜੋ ਦੋ ਕਬੂਤਰ ਲਾਸਟ ਜਿਹੜੇ ਆ, ਆਹ ਵੇਖ ਲਓ। ਤੇ ਹੋਰ ਵੀ ਕਿਸੇ ਵੀਰ ਭਰਾ ਦੇ ਫਿਰਦੇ ਆ ਤੇ ਦਿਓ ਕੋਈ ਅਪਡੇਟ।
ਇੱਕ ਆ ਜੇ, ਇਹ ਵੀ ਨੀਵਾਂ ਆਇਆ ਕਬੂਤਰ ਹੁਣ। ਤੇ ਇੱਕ ਕਬੂਤਰ ਹੋਰ ਨੀਵਾਂ ਆਇਆ ਵੀਰ ਦਾ। ਆ ਵੀ ਆਉਂਦਾ ਵੀਰ ਦਾ ਕਬੂਤਰ ਇੱਕ। ਆ ਵੇਖੋ। ਆ ਵੀ ਆ ਗਿਆ ਜੀ। ਇੱਕ ਆ ਜੀ, ਇੱਕ ਆ ਜੀ।
ਦੋ ਉੱਚੇ।
ਆ ਲਓ ਜੀ, ਇੱਕ ਆ ਜੀ। ਲਓ ਜੀ, ਇੱਕ ਇਹ ਤੇ ਦੂਜਾ ਆ ਜੀ। ਦੋ ਵੀਰ ਦੇ ਜਾਨਵਰ ਆ ਗਏ ਨੀਵੇਂ।
ਹਾਂਜੀ ਵੀਰ ਜੀ, ਮੋਟਰਸਾਈਕਲ ਆਪਾਂ ਲੈ ਆਂਦਾ ਜੇ, ਤੇ ਜਿਹੜੇ ਵੀਰ ਭਰਾ ਦਾ ਹੈਗਾ ਆ, ਆਣ ਕੇ ਤੇ ਕੱਲ੍ਹ ਨੂੰ ਲੈ ਜਿਓ, ਠੀਕ ਆ ਜੀ। ਜਿਹੜੇ ਵੀਰ ਭਰਾ ਦਾ ਹੈਗਾ ਤੇ ਆਣ ਕੇ ਤੇ ਲੈ ਜਿਓ। ਟਾਈਮ ਤੁਹਾਨੂੰ ਦੱਸ ਦਾਂਗੇ ਕਿਹੜੇ ਟਾਈਮ ਤੇ ਆਉਣਾ।
ਗੁਰਦੇਵ ਪੰਡੋਰੀ। 25 ਮਿੰਟ।
ਮਹਾਰਾਜਾ। ਮਨਜੀਤ ਘਰਿਆਲੇ ਡਿਟੇਲ।